ਮਿੱਤਰੋ, ਮਾਰਵਾੜੀ ਘੋੜੀ ਦਿਖਾਉਣ ਲੱਗਿਆ। ਜਿਹੜੀ ਘੋੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਫੋਰ ਸੇਲ ਆ। ਇਹਦੀ ਡਿਟੇਲ ਆ ਜਿਹੜੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਐਂਡ ਤੱਕ ਬਣੇ ਰਹੋ ਵੀਡੀਓ 'ਚ। ਆਪਾਂ ਮੁੱਲ ਵੀ ਦੱਸਾਂਗੇ ਘੋੜੀ ਦਾ ਦੋਸਤੋ। ਤੇ ਸਾਫ਼ ਸੁਥਰੀ ਆ, ਚੰਗੀ ਆ ਬਰੀਡਿੰਗ ਵਾਸਤੇ, ਕੱਦ ਕਾਠ ਦੀ ਵੀ ਚੰਗੀ ਆ, ਬਾਡੀ ਦੀ ਵੀ ਚੰਗੀ ਆ। ਸਾਰੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਜੇ ਕੋਈ ਮਿੱਤਰ ਪਿਆਰੇ ਦਾ ਜਾਨਵਰ ਨਹੀਂ ਸੇਲ ਹੁੰਦਾ, ਕਿਸੇ ਦਾ ਅੜਿਆ ਖੜਾ ਜਾਨਵਰ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਗੱਲਬਾਤ ਕਰ ਲਿਓ, ਆਪਾਂ ਤੁਹਾਡਾ ਜਾਨਵਰ ਦੋਸਤੋ ਸੇਲ ਕਰਵਾ ਦਾਂਗੇ। ਤੇ ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ, ਜਿਹੜੀ ਸਕਰੀਨ ਤੇ ਵੇਖ ਰਹੇ ਹੋ ਘੋੜੀ ਮੱਥੇ ਪਟੇ ਦੀ ਆ ਤੇ ਇੱਕ ਪੈਰ ਚਿੱਟਾ ਇਹਦਾ, ਰਾਈਡਿੰਗ ਦੀ ਬਿਲਕੁਲ ਪਾਸ ਆ। ਦੇਖ ਰਹੇ ਹੋ ਤੁਸੀਂ, ਬਾਈ ਨੇ ਫੋਟੋ ਭੇਜੀ ਆ, ਉੱਤੇ ਬੈਠਾ, ਰਾਈਡਿੰਗ ਵਗੈਰਾ ਦੀ ਐਨ ਬਹੁਤ ਸੋਹਣੀ ਰਾਈਡਿੰਗ ਕਰਾਉਂਦੀ ਆ। ਬਾਈ ਕਹਿੰਦਾ ਰੇਵੀਆ ਚਾਲ ਬਹੁਤ ਸੋਹਣੀ ਆ ਤੇ ਬਿਲਕੁਲ ਪਾਸ ਆ ਚਾਲ ਦੀ ਦੋਸਤੋ। ਉਮਰ ਆ ਘੋੜੀ ਦੀ ਪੰਜ ਸਾਲ। ਬਾਡੀ ਬੂਡੀ ਚੈੱਕ ਕਰੋ ਘੋੜੀ ਦੀ ਤੁਸੀਂ, ਧੌਣ ਵਗੈਰਾ, ਪਿੱਠ ਪੁੜਾ, ਬਹੁਤ ਸੋਹਣੀ ਘੋੜੀ ਆ, ਵਧੀਆ ਬੱਚੇ ਪੈਦਾ ਕਰਨ ਵਾਲੀ ਘੋੜੀ ਆ। ਤੇ ਦੋਸਤੋ, ਪੰਜ ਸਾਲ ਉਮਰ ਆ ਇਹਦੀ, ਬਾਲ ਭੌਰੀਆਂ ਦੀ ਬਿਲਕੁਲ ਕਲੀਅਰ ਆ ਤੇ ਮੌਕੇ ਤੇ ਇਹ ਖਾਲੀ ਆ ਹੁਣ, ਅੰਦਰ ਦੀ ਸਾਫ਼ ਆ। ਬਾਈ ਕਹਿੰਦੇ ਵੀ ਚੈੱਕ ਵਗੈਰਾ ਕਰਾਈ ਹੋਈ ਆ, ਸਾਫ਼ ਸੁਥਰੀ ਘੋੜੀ ਆ। ਜੇ ਕਿਸੇ ਮਿੱਤਰ ਪਿਆਰੇ ਨੇ ਕੋਈ ਬਰੀਡਿੰਗ ਵਾਸਤੇ ਜਾਂ ਰਾਈਡਿੰਗ ਵਾਸਤੇ ਖਰੀਦਣੀ ਆ ਤਾਂ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਲਿਓ। ਮੌਕੇ ਤੇ ਇਹ ਖਾਲੀ ਆ ਦੋਸਤੋ ਘੋੜੀ ਇਸ ਵਕਤ। ਮੱਥੇ ਪਟਾ, ਇੱਕ ਪੈਰ ਚਿੱਟਾ, ਚਾਲ ਦੀ ਐਨ ਓਕੇ ਆ। ਫੱਟੀ ਵਾਲੀ ਹਾਈਟ ਆ ਦੋਸਤੋ ਜਿਹੜੀ ਇਹਦੀ ਤਰੇਹਠ ਇੰਚ ਆ ਬਾਈ ਕਹਿੰਦੇ। ਤੇ ਬਾਕੀ ਤੁਸੀਂ ਬਾਈ ਜ਼ਿੰਮੇਵਾਰੀ ਦਿੰਦੇ ਨੇ, ਕਹਿੰਦੇ ਘਰੇ ਆ ਕੇ ਦੇਖ ਪਰਖ ਸਕਦੇ ਹੋ ਤੁਸੀਂ ਜਾਨਵਰ ਦਾ ਸੌਦਾ ਕਰਨਾ। ਤੇ ਤਰੇਹਠ ਇੰਚ ਫੱਟੀ ਵਾਲੀ ਹਾਈਟ ਆ, ਪੰਜ ਸਾਲ ਘੋੜੀ ਦੀ ਉਮਰ ਆ। ਬਾਈ ਇਹਦਾ ਮੁੱਲ ਕਰਦੇ ਨੇ ਡੇਢ ਲੱਖ ਰੁਪਈਆ। ਤੇ ਬਾਕੀ ਬਾਈਆਂ ਦਾ ਪਿੰਡ ਆ ਜਾਂਦਾ ਦੋਸਤੋ ਰਾਈਆ, ਤੇ ਇਹ ਦੋਸਤੋ ਤਪੇ ਦੇ ਕੋਲ ਪੈ ਜਾਂਦਾ। ਜਦੋਂ ਬਰਨਾਲੇ ਤੋਂ ਆਪਾਂ ਬਠਿੰਡੇ ਨੂੰ ਜਾਂਦੇ ਹਾਂ, ਰਸਤੇ 'ਚ ਰਾਮਪੁਰਾ ਫੂਲ ਤਪਾ ਆਉਂਦਾ, ਤਪੇ ਤੋਂ ਥੋੜ੍ਹੀ ਦੂਰ ਹੀ ਆ ਦੋਸਤੋ ਰਾਈਆ ਪਿੰਡ। ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ ਫੋਨ ਤੇ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਦੇਤਾ ਦੋਸਤੋ। ਤੇ ਜੇ ਕੋਈ ਕਮੀ ਪੇਸ਼ੀ ਆਪਣੇ ਵੱਲੋਂ ਡਿਟੇਲ 'ਚ ਰਹਿੰਦੀ ਆ ਤਾਂ ਤੁਸੀਂ ਬਾਈ ਤੋਂ ਸਾਰੀ ਜਾਣਕਾਰੀ ਲੈ ਸਕਦੇ ਹੋ ਤੇ ਘਰੇ ਜਾ ਕੇ ਆਪਣੀ ਜ਼ਿੰਮੇਵਾਰੀ ਤੇ ਘੋੜੀ ਇਹ ਦੇਖ ਪਰਖ ਕੇ ਖਰੀਦ ਸਕਦੇ ਹੋ ਦੋਸਤੋ। ਤੇ ਬਾਈਆਂ ਕੋਲੇ ਹੋਰ ਵੀ ਜਾਨਵਰ ਖੜ੍ਹੇ ਨੇ ਸੇਲ ਪਰਚੇਜ ਵਾਲੇ, ਤੁਸੀਂ ਬਾਈਆਂ ਨਾਲ ਗੱਲਬਾਤ ਕਰ ਲਿਓ ਫੋਨ ਤੇ। ਤੇ ਵੀਡੀਓ ਨੂੰ ਇਸ ਨੂੰ ਸ਼ੇਅਰ ਕਰ ਦਿਓ ਦੋਸਤੋ। ਆਪਣਾ ਨੰਬਰ ਚੱਲ ਰਿਹਾ, ਜੇ ਕਿਸੇ ਨੇ ਐਡ ਲਗਵਾਉਣੀ ਆ ਤਾਂ ਸੰਪਰਕ ਕਰ।